ਹਾਂਜੀ।
ਮੈਂ ਆਪਣੇ ਹਰਵਿੰਦਰਦੀਪ ਸਵੀਟੀ, ਵਾਰਡ ਨੰਬਰ ਸੋਲਾਂ ਦਾ ਜੋ ਐਮਸੀ ਹੈ, ਮੈਂ ਦੱਸਣਾ ਚਾਹੁੰਦਾ ਕਿ ਇਹ ਮਹੀਨਾ ਹੋ ਗਿਆ, ਲਗਭਗ ਇੱਕ ਮਹੀਨਾ, ਇਹ ਪੀਰਖਾਨੇ ਨੂੰ ਜਾਂਦੀ ਹੈ ਗਲੀ, ਉਹ ਅ, ਰਸਤੇ ਦੇ ਬ- ਵਿਚਕਾਰ ਜੇ ਗਲੀ ਦੇ ਵਿੱਚ ਪੀਰਖਾਨਾ ਬਣਿਆ ਹੋਇਆ ਹੈ, ਜਿੱਥੇ ਸਾਰੀ ਮੰਡੀ ਸ਼ਰਧਾ ਮੁਤਾਬਕ ਇੱਥੇ ਆਉਂਦੀ ਹੈ, ਹਰ ਮੰਗਲਵਾਰ ਆਉਂਦੀ ਹੈ। ਅਸੀਂ ਇਹ ਪ੍ਰਸ਼- ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਨਾਲੇ ਪੰਜਾਬ ਸਰਕਾਰ ਨੂੰ ਵੀ ਜੋ ਇਹ ਅ, ਆਪਣੇ ਵਾਟਰ ਸਪਲਾਈ ਤੇ ਸੀਵਰੇਜ ਮਹਿਕਮੇ ਦੇ ਆਪਦੀਆਂ ਮੰਗਾਂ ਲੈ ਕੇ ਹੜਤਾਲ ਤੇ ਬੈਠੇ ਨੇ, ਪਲੀਜ਼ ਇਹਨਾਂ ਦੀ ਜੇ ਕੋਈ ਜਾਇਜ਼ ਮੰਗ ਆ ਤਾਂ ਮੰਨ ਲਓ, ਨਹੀਂ ਤਾਂ ਪਬਲਿਕ ਜੋ ਟੈਕਸ ਵੀ ਭਰਦੀ ਆ ਤੇ ਨਾਲੇ ਅੱਜ ਹੈਰਾਨ ਵੀ ਹੋਈ ਜਾਂਦੀ ਹੈ ਤੇ ਵੀ ਮੱਛਰ ਡੇਂਗੂ ਫੈਲਣ ਦਾ ਕਿੰਨਾ ਉਹ ਹੈਗਾ, ਵੀ ਇਹਦੇ ਵਿੱਚ ਦੀ ਲੰਘਣਾ ਵੀ ਬੱਚਿਆਂ ਦਾ ਤੇ ਬ- ਸਿਆਣੇ ਬੰਦਿਆਂ ਦਾ ਕਿੰਨਾ ਔਖਾ, ਵੀ ਇਸ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਤੇ ਨਾਲ ਸਰਕਾਰ ਦੀ ਨਿੰਦਾ ਵੀ ਕਰ ਰਹੇ ਹੈਗੇ, ਸਖਤ ਨਿਖੇਧੀ ਕਰਦੇ ਹਾਂ ਸਖਤ ਸ਼ਬਦਾਂ ਨਾਲ ਵੀ ਇਹਨਾਂ ਤੋਂ ਕੋਈ ਵੀ ਸਿਸਟਮ ਆਪਦਾ ਸਹੀ ਨਹੀਂ ਚੱਲ ਰਿਹਾ। ਜੇ ਕੋਈ ਉਹਨਾਂ ਦੇ ਸੀਵਰੇਜ ਸਿਸਟਮ ਵਾਲਿਆਂ ਦੀਆਂ ਕੋਈ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨ ਲਵੇ ਸਰਕਾਰ, ਅਹ ਕਿਉਂਕਿ ਮੰਡੀ ਦੇ ਵਸਨੀਕ ਲੋਕ ਜੋ ਵਿਚਾਰੇ ਸ਼ਹਿਰੀ ਟੈਕਸ ਭਰਦੇ ਨੇ, ਉਹ ਇਹਨਾਂ ਨੂੰ ਬਦੀਨ ਨਾ ਹੋਣਾ ਪਵੇ ਜਾਂ ਕੋਈ ਬਿਮਾਰੀਆਂ ਨਾ ਫੈਲ ਸਕਣ। ਇੰਨਾ ਕਹਿੰਦਾ ਹੋਇਆ ਧੰਨਵਾਦ ਜੀ। ਦੇਖੀਏ।